ਤੁਸੀਂ ਪੰਜਾਬ
ਪਿਛਲੇ ਦਿਨਾਂ 'ਚ Faridkot ਸ਼ਹਿਰ ਦੇ ਅੰਦਰ ਪੰਜ ਪ੍ਰਾਪਰਟੀਆਂ ਦੇ ਵੱਡੇ ਸੌਦੇ ਹੋਏ ਆ, ਜਿਨ੍ਹਾਂ ਦੀ ਕੀਮਤ ਇੱਕ ਸੌ ਕਰੋੜ ਰੁਪਏ ਦੱਸੀ ਜਾ ਰਹੀ ਹੈਗੀ ਹੈ। ਸਭ ਤੋਂ ਵੱਧ ਜਿਹੜੀ ਬਲੈਕ ਮਨੀ ਆ, ਉਹ ਪ੍ਰਾਪਰਟੀ ਦੇ ਬਿਜ਼ਨਸ 'ਚ ਆ ਰਹੀ ਹੈਗੀ ਹੈ। ਸਭ ਤੋਂ ਵੱਧ ਟੈਕਸ ਚੋਰੀ ਇੱਥੇ ਹੋ ਰਿਹਾ ਹੈਗਾ। ਸਭ ਤੋਂ ਵੱਧ ਦੋ ਨੰਬਰ ਧੰਦੇ ਇੱਥੇ ਹੋ ਰਹੇ ਆ। ਤੇ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦੇ ਜਿਹੜੇ ਟੈਕਸ ਦਾ ਉਹ ਉਹ ਚੂਨਾ ਕਿਵੇਂ ਲੱਗ ਰਿਹਾ? ਇਹਦੇ 'ਚ ਜਿਹੜੇ ਲੈਂਡ ਮਤਲਬ ਡਿਵੈਲਪਰ ਹੈਗੇ ਆ, ਪ੍ਰਾਪਰਟੀ ਡੀਲਰ ਹੈਗੇ ਆ, ਜ਼ਮੀਨ ਦੇ ਮਾਲਕ ਹੈਗੇ ਆ ਜਾਂ ਜਿਹੜੇ ਵਿਚਾਲੇ ਦਲਾਲ ਹੈਗੇ ਆ, ਉਹ ਸਾਰੇ ਰਲ ਮਿਲ ਕੇ, ਈਵਨ ਕਿ ਰੈਵਨਿਊ ਡਿਪਾਰਟਮੈਂਟ ਵੀ ਇਹਦੇ ਵਿੱਚ ਕਾਫੀ ਹੱਦ ਤੱਕ ਸ਼ਮੂਲੀਅਤ ਹੈਗਾ। ਹੁਣ ਤੱਕ ਜਿਹੜਾ ਰੈਵਨਿਊ ਡਿਪਾਰਟਮੈਂਟ ਆ, ਐਨਫੋਰਸਮੈਂਟ ਡਿਪਾਰਟਮੈਂਟ ਆ, ਵਿਜੀਲੈਂਸ ਆ ਜਾਂ ਮਤਲਬ ਜਿਹੜਾ ਟੈਕਸ ਜਿਹੜੇ ਬਚਾਉਣ ਵਾਲੀਆਂ ਜਾਂ ਲੈਣ ਵਾਲੀਆਂ ਸੰਸਥਾਵਾਂ, ਵਿਜੀਲੈਂਸ ਟੀਮਾਂ ਹੈਗੀਆਂ, ਉਹਨਾਂ ਨੇ ਇਸ 'ਤੇ ਕੋਈ ਕਾਰਵਾਈ ਨਹੀਂ ਕੀਤੀ। ਜਿਨ੍ਹਾਂ ਨੇ ਪ੍ਰਾਪਰਟੀ ਲਈ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਪ੍ਰਾਪਰਟੀ ਵੇਚ ਕੇ ਅਥਾਹ ਕਾਲਾ ਪੈਸਾ ਇਕੱਠਾ ਕੀਤਾ, ਉਹਨਾਂ ਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਪਰ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਦਾ ਇਹ ਪੂਰਾ ਮਾਫੀਆ ਕੰਮ ਕਰ ਰਿਹਾ ਹੈਗਾ, ਇਹ ਸੱਤਰ ਤੋਂ ਅੱਸੀ ਲੱਖ ਹੀ ਆਊਗਾ, ਮਤਲਬ ਪੰਜ ਕਰੋੜ ਰੁਪਏ ਦਾ ਚੂਨਾ ਲੱਗਣ ਦੀ ਸੰਭਾਵਨਾ ਹੈਗੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਸੌ ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਦੇ ਸੌਦੇ ਹੋਏ ਆ, ਯਾਨੀ ਸੌ ਕਰੋੜ ਰੁਪਏ ਵਿੱਚ ਵੇਚਣ ਦੇ ਸੌਦੇ ਹੋਏ ਆ। ਇਸ ਗੱਲ ਨੂੰ ਤੁਸੀਂ, ਇਸ ਖਬਰ ਨੂੰ ਇਸ ਤਰੀਕੇ ਵੀ ਦੇਖ ਸਕਦੇ ਹੋ ਕਿ ਇੱਕ ਵਾਰ ਫਿਰ ਪ੍ਰਾਪਰਟੀਆਂ ਮਹਿੰਗੀਆਂ ਕਰਨ ਵਾਲਾ ਮਾਫੀਆ ਸਰਗਰਮ ਹੋ ਗਿਆ, ਜਾਂ ਇਹ ਕਹਿ ਸਕਦੇ ਹੋ ਕਿ ਇੱਕ ਵਾਰ ਫਿਰ ਗੈਰ ਕਾਨੂੰਨੀ ਕਲੋਨੀਆਂ ਡਿਵੈਲਪ ਕਰਨ ਦੇ ਲਈ, ਗੈਰ ਮਾਨਤਾ ਪ੍ਰਾਪਤ ਕਲੋਨੀਆਂ ਡਿਵੈਲਪ ਕਰਨ ਵਾਲੇ ਲੋਕ ਸਰਗਰਮ ਹੋ ਗਏ ਆ, ਤੇ ਜਾਂ ਫਿਰ ਇਹ ਵੀ ਕਹਿ ਸਕਦੇ ਹੋ ਕਿ ਆਪਣੀ ਬਲੈਕ ਮਨੀ ਨੂੰ ਪ੍ਰਾਪਰਟੀ ਦੇ ਵਿੱਚ, ਜਾਇਦਾਦਾਂ ਦੇ ਵਿੱਚ ਇਨਵੈਸਟ ਕਰਨ ਦੇ ਲਈ ਲੋਕ ਸਰਗਰਮ ਹੋ ਗਏ ਆ। ਇਸ ਨੂੰ ਤੁਸੀਂ ਕਿਸੇ ਤਰੀਕੇ ਵੀ ਦੇਖ ਸਕਦੇ ਹੋ, ਪਰ ਇਹ ਗੱਲ ਸਾਫ਼ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਸੱਤ ਸੌਦੇ ਹੋਏ ਆ ਵੱਡੇ, ਸੌ ਕਰੋੜ ਰੁਪਏ ਦੀ ਜਾਇਦਾਦਾਂ ਦੀ ਵਿਕਰੀ ਹੋਈ ਆ, ਤੇ ਹਾਲੇ ਤੱਕ ਨਾ ਤਾਂ ਵਿਜੀਲੈਂਸ ਦੇ ਕੰਨ ਖੜੇ ਹੋਏ ਆ ਤੇ ਨਾ ਹੀ ਇਨਕਮ ਟੈਕਸ ਵਿਭਾਗ ਦੇ, ਕਿਉਂਕਿ ਸੌ ਕਰੋੜ ਦੇ ਸੌਦਿਆਂ ਦੀ ਜੇ ਰਜਿਸਟਰੀ ਦੀ ਗੱਲ ਕੀਤੀ ਜਾਵੇ ਤਾਂ ਰਜਿਸਟਰੀ ਮੁਸ਼ਕਲ ਦੇ ਨਾਲ ਦਸ ਕਰੋੜ ਤੋਂ ਵੱਧ ਨਹੀਂ ਹੋਣੀ, ਤੇ ਕਿੰਨਾ ਪੈਸਾ ਜਿਹੜਾ ਦੋ ਨੰਬਰ ਦੇ ਵਿੱਚ ਵਰਤਿਆ ਜਾਣਾ ਤੇ ਕਿੰਨਾ ਟੈਕਸ ਬਚਾਇਆ ਜਾਣਾ ਤੇ ਕਿੰਨਾ ਸਰਕਾਰ ਨੂੰ ਚੂਨਾ ਲੱਗਣਾ। ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜੀ ਤੁਸੀਂ ਅੱਜ ਇਹ ਗੱਲ ਕੀਤੀ, ਇਹਦਾ ਮਤਲਬ ਇਹ ਹੈਗਾ ਕਿ ਜਿਹੜਾ ਜ਼ਮੀਨਾਂ ਜਾਂ ਪ੍ਰਾਪਰਟੀਆਂ ਦਾ ਲੈਣ ਦੇਣ ਹੋ ਰਿਹਾ, ਉਹਦੇ 'ਚ ਮਾਫੀਆ ਕਿਸ ਤਰ੍ਹਾਂ ਸ਼ਾਮਲ ਹੋਇਆ ਹੈਗਾ ਤੇ ਬਲੈਕ ਮਨੀ ਨੂੰ ਕਿਸ ਤਰ੍ਹਾਂ ਮਤਲਬ ਜਿਹੜਾ ਹੈਗਾ ਉਹ ਵਾਈਟ ਕੀਤਾ ਜਾ ਰਿਹਾ ਤੇ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦੇ ਜਿਹੜੇ ਟੈਕਸ ਦਾ ਉਹ ਉਹ ਚੂਨਾ ਕਿਵੇਂ ਲੱਗ ਰਿਹਾ? ਇਹਦੇ 'ਚ ਜਿਹੜੇ ਲੈਂਡ ਮਤਲਬ ਡਿਵੈਲਪਰ ਹੈਗੇ ਆ, ਪ੍ਰਾਪਰਟੀ ਡੀਲਰ ਹੈਗੇ ਆ, ਜ਼ਮੀਨ ਦੇ ਮਾਲਕ ਹੈਗੇ ਆ ਜਾਂ ਜਿਹੜੇ ਵਿਚਾਲੇ ਦਲਾਲ ਹੈਗੇ ਆ, ਉਹ ਸਾਰੇ ਰਲ ਮਿਲ ਕੇ, ਈਵਨ ਕਿ ਰੈਵਨਿਊ ਡਿਪਾਰਟਮੈਂਟ ਵੀ ਇਹਦੇ ਵਿੱਚ ਕਾਫੀ ਹੱਦ ਤੱਕ ਸ਼ਮੂਲੀਅਤ ਹੈਗਾ। ਪੰਜਾਬ ਸਰਕਾਰ ਨੇ ਕੁਝ ਸਮਾਂ ਪਹਿਲਾਂ ਇਹ ਕਿਹਾ ਸੀ ਕਿ ਕਲੈਕਟਰ ਰੇਟਾਂ 'ਚ ਵਾਧਾ ਕੀਤਾ ਜਾਊਗਾ, ਪਰ ਉਹ ਨਹੀਂ ਕੀਤਾ ਗਿਆ। ਡੈਫੀਨੇਟਲੀ ਇਹਦੇ 'ਚ ਵੀ ਮਾਫੀਆ ਦਾ ਯੋਗਦਾਨ ਹੈਗਾ ਸੀ। ਪਿਛਲੇ ਦਿਨਾਂ 'ਚ Faridkot ਸ਼ਹਿਰ ਦੇ ਅੰਦਰ ਪੰਜ ਪ੍ਰਾਪਰਟੀਆਂ ਦੇ ਵੱਡੇ ਸੌਦੇ ਹੋਏ ਆ, ਜਿਨ੍ਹਾਂ ਦੀ ਕੀਮਤ ਇੱਕ ਸੌ ਕਰੋੜ ਰੁਪਏ ਦੱਸੀ ਜਾ ਰਹੀ ਹੈਗੀ ਹੈ। ਹਾਲਾਂਕਿ ਜਦੋਂ ਐਕਚੁਅਲੀ ਇਹ ਪ੍ਰਾਪਰਟੀ ਕਾਊਂਟ ਕੀਤੀ ਜਾਊਗੀ ਤਾਂ ਇਹ ਲੱਖਾਂ ਵਿੱਚ ਹੋਊਗੀ। ਇੱਥੇ ਇੱਕ ਸਿਨੇਮਾ ਵਿਕਣ ਦੀ ਗੱਲ ਆਈ ਹੈ, ਸ਼ਾਇਦ ਅਠਾਰਾਂ ਕਰੋੜ ਰੁਪਏ ਦਾ ਹੈਗਾ, ਪਰ ਜਿਹਦੀ ਰਜਿਸਟਰੀ ਹੋਈ ਉਹ ਇੱਕ ਕਰੋੜ, ਸਵਾ ਕਰੋੜ ਇੰਨੀ ਹੋ ਗਈ। ਸਰਕਾਰ ਦਾ ਸਤਾਰਾਂ ਕਰੋੜ ਰੁਪਏ ਚੋਂ ਟੈਕਸ ਚੋਰੀ ਹੋਣਾ, ਮਤਲਬ ਜੇ ਸੌ ਕਰੋੜ ਦੀ ਰਜਿਸਟਰੀ ਹੁੰਦੀ ਹੈ ਤਾਂ ਘੱਟੋ ਘੱਟ ਸਰਕਾਰ ਦਾ ਹੈਗਾ ਉਹ ਛੇ ਕਰੋੜ ਰੁਪਏ ਬਣਦਾ ਹੈਗਾ। ਪਰ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਦਾ ਇਹ ਪੂਰਾ ਮਾਫੀਆ ਕੰਮ ਕਰ ਰਿਹਾ ਹੈਗਾ, ਇਹ ਸੱਤਰ ਤੋਂ ਅੱਸੀ ਲੱਖ ਹੀ ਆਊਗਾ, ਮਤਲਬ ਪੰਜ ਕਰੋੜ ਰੁਪਏ ਦਾ ਚੂਨਾ ਲੱਗਣ ਦੀ ਸੰਭਾਵਨਾ ਹੈਗੀ ਹੈ। ਜਿੱਥੇ ਵੀਹ ਵੀਹ ਹਜ਼ਾਰ ਰੁਪਏ ਨੂੰ ਗਜ ਪ੍ਰਾਪਰਟੀ ਵਿਕ ਰਹੀ ਹੈਗੀ ਹੈ, ਉਹਦੀ ਜਿਹੜੀ ਸੇਲ ਡੀਡ ਹੋ ਰਹੀ ਆ ਉਹ ਹਜ਼ਾਰ, ਪੰਜ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਜਾਂ ਸੱਤ ਹਜ਼ਾਰ ਇੰਨੀ ਹੋ ਰਹੀ ਹੈਗੀ ਹੈ। ਸਭ ਤੋਂ ਵੱਧ ਜਿਹੜੀ ਬਲੈਕ ਮਨੀ ਆ ਉਹ ਪ੍ਰਾਪਰਟੀ ਦੇ ਬਿਜ਼ਨਸ 'ਚ ਆ ਰਹੀ ਹੈਗੀ ਹੈ। ਸਭ ਤੋਂ ਵੱਧ ਟੈਕਸ ਚੋਰੀ ਇੱਥੇ ਹੋ ਰਿਹਾ ਹੈਗਾ। ਸਭ ਤੋਂ ਵੱਧ ਦੋ ਨੰਬਰ ਧੰਦੇ ਇੱਥੇ ਹੋ ਰਹੇ ਆ। ਪ੍ਰਾਪਰਟੀਆਂ ਨੂੰ ਬੇਸ਼ੁਮਾਰ ਮਹਿੰਗਾ ਖਰੀਦਿਆ ਜਾਂਦਾ, ਉੱਥੇ ਉਹ ਆਪਦੀ ਬਲੈਕ ਮਨੀ ਦੇ ਦਿੰਦੇ ਆ, ਉਹਨਾਂ ਦਾ ਉਹ ਵਾਈਟ ਹੋ ਜਾਂਦਾ ਹੈਗਾ। ਟੈਕਸ ਉਹ ਪੇ ਨਹੀਂ ਕਰਦੇ ਹੈਗੇ। ਹੁਣ ਤੱਕ ਜਿਹੜਾ ਰੈਵਨਿਊ ਡਿਪਾਰਟਮੈਂਟ ਆ, ਐਨਫੋਰਸਮੈਂਟ ਡਿਪਾਰਟਮੈਂਟ ਆ, ਵਿਜੀਲੈਂਸ ਆ, ਜਾਂ ਮਤਲਬ ਜਿਹੜਾ ਟੈਕਸ ਜਿਹੜੇ ਬਚਾਉਣ ਵਾਲੀਆਂ ਜਾਂ ਲੈਣ ਵਾਲੀਆਂ ਸੰਸਥਾਵਾਂ, ਵਿਜੀਲੈਂਸ ਟੀਮਾਂ ਹੈਗੀਆਂ, ਉਹਨਾਂ ਨੇ ਇਸ 'ਤੇ ਕੋਈ ਕਾਰਵਾਈ ਨਹੀਂ ਕੀਤੀ। ਸਾਰੀਆਂ ਜਿਹੜੀਆਂ ਟੀਮਾਂ ਬਿਲਕੁਲ ਚੁੱਪ ਆ ਔਰ ਪਿਛਲੇ ਪੰਜਾਂ ਸਾਲਾਂ 'ਚ ਇੱਕ ਵੀ ਕੇਸ ਜਿਹੜਾ ਹੈਗਾ ਉਹ ਵਿਜੀਲੈਂਸ ਟੀਮਾਂ ਨਹੀਂ ਕੱਢ ਸਕੀਆਂ ਕਿ ਇੰਨੀ ਵੱਡੇ ਪੱਧਰ 'ਤੇ ਪੈਸੇ ਦੀ ਇਨਵੈਸਟਮੈਂਟ ਹੋ ਰਹੀ ਹੈ ਤੇ ਸਰਕਾਰ ਨੂੰ ਟੈਕਸ ਨਹੀਂ ਆ ਰਿਹਾ ਹੈਗਾ। ਮੈਨੂੰ ਇਹ ਲੱਗਦਾ ਕਿ ਹਰ ਤਹਿਸੀਲ ਵਿੱਚ ਪੰਜਾਬ ਸਰਕਾਰ ਨੂੰ ਹਫ਼ਤੇ ਦੇ ਪੰਜ ਦਿਨ ਹਰ ਰੋਜ਼ ਵੀਹ ਲੱਖ ਰੁਪਏ ਦਾ ਚੂਨਾ ਘੱਟੋ ਘੱਟ ਲੱਗ ਰਿਹਾ ਹੈਗਾ ਔਰ ਜਿਹੜੀ ਬਹੁਤ ਵੱਡੀ ਅਮਾਊਂਟ ਹੈਗੀ ਹੈ। ਤਾਂ ਸ਼ਾਇਦ ਸਰਕਾਰ ਆਉਣ ਵਾਲੇ ਸਮੇਂ ਵਿੱਚ ਧਿਆਨ ਦੇਵੇ। ਪਿੱਛੇ ਜਿਹੇ ਗੱਲ ਚੱਲੀ ਸੀ ਕਲੈਕਟਰ ਰੇਟ 'ਚ ਵਾਧਾ ਕੀਤਾ ਜਾਊਗਾ, ਪਰ ਹਜੇ ਤੱਕ ਕੀਤਾ ਨਹੀਂ ਗਿਆ ਹੈਗਾ। ਤਾਂ ਮੈਨੂੰ ਇਹ ਲੱਗਦਾ ਕਿ ਜੇ ਇਹ ਘਪਲਾ ਚੈੱਕ ਕਰਨਾ ਹੋਵੇ ਤਾਂ ਜਿਹੜੀਆਂ ਰੈਵਨਿਊ ਡਿਪਾਰਟਮੈਂਟ ਵੱਲੋਂ ਸੇਲ ਡੀਡ ਕੀਤੀਆਂ ਗਈਆਂ ਹੈਗੀਆਂ, ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਜਿਨ੍ਹਾਂ ਨੇ ਪ੍ਰਾਪਰਟੀ ਲਈ ਹੈ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਪ੍ਰਾਪਰਟੀ ਵੇਚ ਕੇ ਅਥਾਹ ਕਾਲਾ ਪੈਸਾ ਇਕੱਠਾ ਕੀਤਾ, ਉਹਨਾਂ ਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਕੁਛ ਗੱਲਾਂ ਕਲੀਅਰ ਹੈਗੀਆਂ ਜਿਹਦੇ 'ਚ ਪ੍ਰਸ਼ਾਸਨਿਕ ਅਧਿਕਾਰੀ ਜਾਂ ਜਿਹੜੀ ਪਾਲਿਸੀ ਡਿਸੀਜਨ ਆ ਉਹ ਸਟੈਂਪ ਚੋਰੀ ਲਈ ਸਭ ਤੋਂ ਵੱਡਾ ਰੀਜਨ ਬਣ ਰਹੇ ਹੈਗੇ ਆ। ਜਿਵੇਂ ਹੁਣ Faridkot ਜ਼ਿਲ੍ਹੇ 'ਚ ਕਲੈਕਟਰ ਰੇਟ ਦਸ ਲੱਖ ਰੁਪਏ, ਇੱਕ ਕਿੱਲਾ ਚਾਲੀ ਲੱਖ ਦਾ ਵਿਕ ਰਿਹਾ ਹੈਗਾ। Faridkot ਸ਼ਹਿਰ ਦੇ ਵਿੱਚ ਇੱਕ ਪ੍ਰਾਪਰਟੀ ਹੈ ਜਿਹੜੀ ਉਹ ਚਾਲੀ ਹਜ਼ਾਰ ਨੂੰ ਗਜ ਵਿਕ ਰਹੀ ਹੈ। ਕਲੈਕਟਰ ਰੇਟ ਹੈਗਾ ਜਿਹੜਾ ਉਹਦਾ ਪਚਵੰਜਾ ਸੌ ਰੁਪਏ ਹੈਗਾ। ਤੇ ਨੈਚੁਰਲ ਜਿੱਥੇ ਪਚਵੰਜਾ ਸੌ ਰੇਟ ਹੈਗਾ ਤਾਂ ਉਸ ਹਿਸਾਬ ਨਾਲ ਰਜਿਸਟਰੀ ਹੋਣੀ ਹੈ। ਸਰਕਾਰ ਨੂੰ ਇਸ ਬਾਰੇ ਰੀਕਨਸੀਡਰ ਕਰਨ ਦੀ ਲੋੜ ਹੈ। ਇਹਦੇ ਲਈ ਜਿਹੜੇ ਪਹਿਲਾਂ ਫੈਸਲੇ ਲੈਣੇ ਪੈਣਗੇ ਉਹ ਲੈਣ ਦੀ ਲੋੜ ਹੈ। ਜੇ ਕਿੱਲਾ ਚਾਲੀ ਲੱਖ ਦਾ ਤਾਂ ਦਸ ਲੱਖ ਦੀ ਰਜਿਸਟਰੀ ਕਿਉਂ ਹੋ ਰਹੀ, ਤੀਹ ਲੱਖ ਰੁਪਏ ਦੀ ਸਟੈਂਪ ਡਿਊਟੀ ਕਿਉਂ ਚੋਰੀ ਹੋ ਰਹੀ ਹੈ? ਇਹਦੇ ਲਈ ਸਾਰਾ ਕੁਝ ਧਿਆਨ 'ਚ ਹੈਗਾ, ਪਰ ਕੋਈ ਤੇ ਕਾਰਵਾਈ ਕਰ ਨਹੀਂ ਰਿਹਾ। ਪਿਛਲੇ ਦਿਨਾਂ 'ਚ Faridkot ਸ਼ਹਿਰ ਦੇ ਅੰਦਰ ਪੰਜ